ਇੱਥੋਂ ਦੇ ਪਿੰਡ ਦਾ ਚੌਧਰੀ ਸੀ ਦਾਨਾ ਸੰਧੂ ਜਿਹਦਾ ਨਾਮ ਸੀ, ਉਹਨਾਂ ਨੇ ਬੜੀ ਚੜ੍ਹਦੀ ਕਲਾ ਨਾਲ ਗੁਰੂ ਸਾਹਿਬ ਦੀ ਸੇਵਾ ਕੀਤੀ। ਗੁਰੂ ਸਾਹਿਬ ਬੜੇ ਪ੍ਰਸੰਨ ਹੋਏ, ਖੁਸ਼ ਹੋਏ। ਜਿੱਥੇ ਇਹ ਸ਼ਬਦ ਵੀ ਤੁਸੀਂ ਪੜ੍ਹਿਆ ਧਨਾਸਰੀ ਮਹੱਲਾ ਪੰਜਵਾਂ ਦੇ ਵਿੱਚ, ਗੁਰੂ ਸਾਹਿਬ ਨੇ ਜਿਹੜਾ ਹਰ ਧਨ ਸੰਚਨ ਹਰ ਨਾਮ ਭੋਜਨ ਇਹ ਨਾਨਕ ਕੀਨੋ ਚੋਲਾ, ਭਾਵ ਕਿ ਇਹ ਇਹ ਇਸ ਸ਼ਬਦ ਦੇ ਵਿੱਚੋਂ ਹੀ ਚੋਲੇ ਤੋਂ ਭਾਵ ਕਿ ਗੁਰੂ ਸਾਹਿਬ ਕਹਿੰਦੇ ਕਿ ਪਰਮਾਤਮਾ ਦਾ ਨਾਮ ਹੀ ਮੇਰੇ ਲਈ ਧੰਨ ਹੈ, ਮੇਰੇ ਲਈ ਭੋਜਨ ਹੈ, ਤੇ ਇਹ ਜਿਹੜਾ ਮੈਂ ਪਹਿਨਿਆ ਹੋਇਆ ਸਰੀਰ ਤੇ ਕੱਪੜਾ, ਇਹ ਪਰਮਾਤਮਾ ਦਾ ਨਾਮ ਹੀ ਮੇਰੇ ਲਈ ਇਹ ਚੋਲਾ ਹੈ, ਮੇਰਾ ਜਿਹੜਾ ਪਰਦਾ ਢੱਕਣ ਵਾਲਾ ਹੈ। ਸੋ ਇਸ ਪਹਿਲਾਂ ਭਾਵੇਂ ਇਹਦਾ ਨਾਮ ਭੈਣੀ ਸਾਹਿਬ ਸੀ ਸ਼ਾਇਦ, ਉਸ ਤੋਂ ਬਾਅਦ ਜਿਹੜਾ ਇਹਦਾ ਨਾਮ ਹੈ ਇਸ ਸਥਾਨ ਦਾ ਉਹ ਚੋਹਲਾ ਸਾਹਿਬ ਪਿਆ। ਸੋ ਇਹ ਇਤਿਹਾਸ ਹੈ ਜੀ, ਤੇ ਬਹੁਤ ਬਹੁਤ ਸਾਰੀਆਂ ਸੰਗਤਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅਗਲੇ ਸਾਡੇ ਬਹੁਤ ਸਤਿਕਾਰਯੋਗ ਵੀਰ ਵੀਰ ਕੁਲਵਿੰਦਰ ਸਿੰਘ ਜੀ, ਜਿਨ੍ਹਾਂ ਦੇ ਨਾਲ ਪਰਿਵਾਰ ਹੈ ਜੀ।
ਇਹ ਪਤਨੀ ਨਾਲ ਨੂੰਹ ਹੈ।